ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਵਾਪਰਿਆ ਅਨੋਖਾ ਚਮਤਕਾਰ। ਵੈਸੇ ਤਾਂ ਆਪਾਂ ਬਹੁਤ ਸਾਰੇ ਚਮਤਕਾਰਾਂ ਬਾਰੇ ਸੁਣਦੇ ਹੀ ਹਾਂ, ਪਰ ਇਸ ਚਮਤਕਾਰ ਨੇ ਸਾਰੀ ਸੰਗਤ ਨੂੰ ਉੱਥੇ ਹੈਰਾਨ ਕਰਕੇ ਰੱਖ ਦਿੱਤਾ ਹੈ। ਆਪਾਂ ਸੁਣਿਆ ਸੀ ਕਿ ਕਾਂ ਕਿਸ ਤਰ੍ਹਾਂ ਬੇਰੀ ਥੱਲੇ ਜਦ ਨਹਾਉਂਦੇ ਨੇ ਤਾਂ ਉਹ ਚਿੱਟੇ ਹੋ ਕੇ ਬਾਹਰ ਨਿਕਲਦੇ ਨੇ, ਤੇ ਬੀਬੀ ਰਜਨੀ ਦੀ ਕਹਾਣੀ ਦੇ ਵਿੱਚ ਵੀ ਆਪਾਂ ਬਹੁਤ ਅਜਿਹੇ ਪੰਛੀਆਂ ਦਾ ਜ਼ਿਕਰ ਸੁਣਿਆ, ਪਰ ਅੱਜ ਇੱਕ ਵਿਅਕਤੀ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਸੱਚਮੁੱਚ ਉੱਥੇ ਪੰਛੀਆਂ ਦੇ ਨਾਲ ਵੀ ਕਈ ਵੱਡੇ ਚਮਤਕਾਰ ਵਾਪਰਦੇ ਨੇ। ਇਹ ਘਟਨਾ ਦੋ ਹਜ਼ਾਰ ਤੇਈ ਦੀ ਹੈ, ਜੋ ਕਿ ਜੂਨ ਦੇ ਮਹੀਨੇ ਦੇ ਵਿੱਚ ਜਸਵਿੰਦਰ ਸਿੰਘ ਦੇ ਨਾਲ ਵਾਪਰੀ। ਜਸਵਿੰਦਰ ਸਿੰਘ ਇੱਕ ਛੋਟਾ ਜਿਹਾ ਵਪਾਰੀ ਹੈ, ਜਿਸ ਦੀ ਕਿ ਦੁਕਾਨ ਹੈ, ਕੰਮਕਾਰ ਵਧੀਆ ਹੈ, ਪਰ ਫਿਰ ਵੀ ਉਹ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਆਪਣੇ ਘਰ-ਬਾਰ ਨੂੰ ਸੈੱਟ ਕਰਨ ਦੇ ਲਈ ਆਪਣਾ ਪੈਸਾ ਲਗਾ ਕੇ ਜਾਣ ਦੀ ਕੋਸ਼ਿਸ਼ ਕਰਦਾ, ਪਰ ਅਫਸੋਸ ਕਿ ਉਹ ਉੱਥੇ ਰਹਿ ਨਹੀਂ ਪਾਉਂਦਾ। ਕਤਰ ਦੇ ਵਿੱਚ ਰਹਿੰਦੇ ਜਸਵਿੰਦਰ ਸਿੰਘ ਨੇ ਦੱਸਿਆ ਕਿ ਮੈਂ ਆਪਣਾ ਪੈਸਾ ਲਾ ਕੇ ਬਾਹਰ ਤਾਂ ਚਲਾ ਗਿਆ, ਪਰ ਉੱਥੋਂ ਦਾ ਪੌਣ ਪਾਣੀ ਮੈਨੂੰ ਸੂਟ ਨਹੀਂ ਬੈਠਿਆ ਅਤੇ ਮੈਨੂੰ ਇੱਕ ਅਜਿਹੀ ਬਿਮਾਰੀ ਲੱਗ ਗਈ ਜਿਸ ਨਾਲ ਮੈਨੂੰ ਚਮੜੀ ਦਾ ਰੋਗ ਲੱਗ ਗਿਆ ਅਤੇ ਸਾਰੇ ਪੈਸੇ ਮੇਰੇ ਚਮੜੀ ਦੇ ਰੋਗ ਦੇ ਵਿੱਚ ਹੀ ਲੱਗਦੇ ਗਏ। ਮੈਨੂੰ ਇਹ ਲੱਗਦਾ ਸੀ ਕਿ ਜਿੰਨੇ ਪੈਸੇ ਮੈਂ ਕਮਾਉਂਦਾ ਹਾਂ, ਉਸ ਤੋਂ ਵੱਧ ਤਾਂ ਮੇਰੇ ਰੋਗ 'ਤੇ ਲੱਗ ਜਾਂਦੇ ਨੇ, ਜਿਸ ਦੇ ਕਰਕੇ ਮੈਂ ਦੋ ਮਹੀਨਿਆਂ ਬਾਅਦ ਹੀ ਘਰ ਵਾਪਸ ਆ ਗਿਆ। ਪਹਿਲਾਂ ਤਾਂ ਮੇਰੇ ਮਾਤਾ ਪਿਤਾ ਮੇਰੇ ਤੋਂ ਬਹੁਤ ਨਿਰਾਸ਼ ਹੋਏ ਅਤੇ ਕਹਿਣ ਲੱਗੇ ਕਿ ਤੂੰ ਪੈਸੇ ਖਰਾਬ ਕਰ ਦਿੱਤੇ, ਪਰ ਮੇਰੀ ਪਤਨੀ ਨੇ ਮੇਰਾ ਪੂਰਾ ਸਾਥ ਦਿੱਤਾ ਅਤੇ ਉਸਨੇ ਆਖਿਆ ਕਿ ਸਿਹਤ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈ। ਜਿਸ ਤੋਂ ਬਾਅਦ ਮੈਂ ਬੈਂਕ ਤੋਂ ਲੋਨ ਲੈ ਕੇ ਆਪਣੀ ਇੱਕ ਛੋਟੀ ਜਿਹੀ ਦੁਕਾਨ, ਜੋ ਕਿ ਪਿੰਡ ਦੇ ਵਿੱਚ ਹੀ ਸ਼ੁਰੂ ਕਰ ਲਈ। ਪਹਿਲਾਂ ਤਾਂ ਕੰਮਕਾਰ ਵਧੀਆ ਚੱਲਿਆ, ਪਰ ਹੌਲੀ ਹੌਲੀ ਕੰਮਕਾਰ ਦੇ ਵਿੱਚ ਵੀ ਢਿੱਲ ਆਉਣ ਲੱਗ ਪਈ। ਸਿਰ 'ਤੇ ਕਰਜ਼ਾ ਚੜ੍ਹ ਗਿਆ, ਘਰ ਦਾ ਸਾਰਾ ਖਰਚਾ ਵੀ ਮੇਰੇ ਸਿਰ 'ਤੇ ਅਤੇ ਦੂਜੇ ਪਾਸੇ ਮੇਰੀ ਬਿਮਾਰੀ ਵੀ ਰੋਜ਼ ਨਵੇਂ ਪੈਸੇ ਲਵਾ ਰਹੀ ਸੀ। ਇੰਨੇ ਪੈਸੇ ਲੱਗ ਰਹੇ ਸੀ ਕਿ ਮੈਨੂੰ ਲੱਗ ਰਿਹਾ ਸੀ ਕਿ ਮੈਂ ਤਾਂ ਕਰਜ਼ੇ ਦੇ ਬੋਝ ਹੇਠ ਹੀ ਮਰ ਜਾਊਂਗਾ। ਪਰ ਇੱਕ ਦਿਨ ਮੇਰੀ ਧੀ ਨੇ ਮੈਨੂੰ ਦੱਸਿਆ ਕਿ ਸਾਡੇ ਸਕੂਲ ਵਾਲਿਆਂ ਨੇ ਹਰਿਮੰਦਰ ਸਾਹਿਬ ਜਾਣਾ ਹੈ ਅਤੇ ਉਹ ਹਜੇ ਬਹੁਤ ਛੋਟੀ ਹੈ ਅਤੇ ਉਸਨੇ ਦੱਸਿਆ ਕਿ ਮਾਂ ਪਿਓ ਵੀ ਨਾਲ ਜਾ ਸਕਦੇ ਨੇ। ਅਸੀਂ ਬਹੁਤ ਧਾਰਮਿਕ ਤਾਂ ਨਹੀਂ ਹਾਂ, ਪਰ ਮੇਰੀ ਧੀ ਦੇ ਕਹਿਣ 'ਤੇ ਅਸੀਂ ਸਾਰੇ ਦਰਬਾਰ ਸਾਹਿਬ ਚਲੇ ਗਏ। ਤਾਂ ਉੱਥੇ ਜਾਂਦੇ ਹੋਏ ਮੇਰੀ ਧੀ ਦੇ ਮੈਡਮ ਨੇ ਆਖਿਆ ਕਿ ਤੁਹਾਨੂੰ ਤਾਂ ਚਮੜੀ ਦਾ ਬਹੁਤ ਵੱਡਾ ਰੋਗ ਹੈ, ਤਾਂ ਤੁਸੀਂ ਵੀ ਅੰਮ੍ਰਿਤਸਰ ਵਿਖੇ ਬੇਰੀ ਥੱਲੇ ਨਹਾ ਲਿਓ, ਜਿਸ ਨਾਲ ਤੁਹਾਡਾ ਇਹ ਰੋਗ ਠੀਕ ਹੋ ਜਾਊਗਾ। ਜਿਸ ਦੇ ਕਰਕੇ ਮੈਂ ਉਸ ਮੈਡਮ ਦੀ ਗੱਲ ਮੰਨ ਕੇ ਉੱਥੇ ਨਹਾਉਣ ਬਾਰੇ ਸੋਚਿਆ। ਪਹਿਲਾਂ ਅਸੀਂ ਸਾਰਿਆਂ ਨੇ ਬੱਚਿਆਂ ਦੇ ਨਾਲ ਹੀ ਦਰਬਾਰ ਸਾਹਿਬ ਮੱਥਾ ਟੇਕਿਆ ਅਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਮੈਂ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਮੈਨੂੰ ਇੰਨਾ ਜ਼ਿਆਦਾ ਹਲਕਾ ਮਹਿਸੂਸ ਹੋਇਆ ਜਿਵੇਂ ਕਿ ਮੈਂ ਕਦੇ ਸੋਚਿਆ ਵੀ ਨਹੀਂ ਸੀ। ਉਸ ਤੋਂ ਬਾਅਦ ਅਸੀਂ ਘਰ ਵਾਪਸ ਆ ਗਏ। ਘਰ ਵਾਪਸ ਆਉਣ ਤੋਂ ਬਾਅਦ ਮੈਂ ਆਪਣੀ ਪਤਨੀ ਦੇ ਨਾਲ ਗੱਲ ਸਾਂਝੀ ਕੀਤੀ ਅਤੇ ਆਖਿਆ ਕਿ ਮੈਨੂੰ ਉੱਥੇ ਜਾ ਕੇ ਬਹੁਤ ਸਕੂਨ ਮਿਲਿਆ ਅਤੇ ਉਹ ਸਕੂਨ ਮੈਨੂੰ ਲੱਗਦਾ ਹੈ ਕਿ ਸ਼ਾਇਦ ਮੇਰੀ ਬਿਮਾਰੀ ਨੂੰ ਵੀ ਠੀਕ ਕਰ ਦੇਊਗਾ।
ਇਹ ਗੱਲ ਸੁਣਦੇ ਹੀ ਮੇਰੀ ਪਤਨੀ ਨੇ ਆਖਿਆ ਕਿ ਕੋਈ ਗੱਲ ਨਹੀਂ, ਆਪਾਂ ਮਹੀਨੇ ਬਾਅਦ ਫਿਰ ਜਾ ਆਵਾਂਗੇ, ਬੱਚਿਆਂ ਦੀਆਂ ਛੁੱਟੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਫਿਰ ਅਗਲੇ ਜੁਲਾਈ ਦੇ ਮਹੀਨੇ ਦੇ ਵਿੱਚ ਮੇਰੀ ਧੀ ਨੂੰ ਜਦ ਛੁੱਟੀ ਹੋਈ ਤਾਂ ਫਿਰ ਅਸੀਂ ਉੱਥੇ ਜਾਣ ਦਾ ਫੈਸਲਾ ਕੀਤਾ। ਇਸ ਵਾਰ ਅਸੀਂ ਬੇਰੀ ਥੱਲੇ ਇਸ਼ਨਾਨ ਕਰਨ ਤੋਂ ਬਾਅਦ ਦੇਖਿਆ ਕਿ ਉੱਥੇ ਕੁਝ ਪੰਛੀ ਜੋ ਕਿ ਕਾਵਾਂ ਨੂੰ ਤੰਗ ਕਰ ਰਹੇ ਸੀ, ਤਾਂ ਕਾਂ ਜਦੋਂ ਉਸ ਬੇਰੀ ਦੇ ਥੱਲੇ ਪਾਣੀ ਵਿੱਚ ਡੁੱਬਦੇ ਤਾਂ ਉਹ ਵੀ ਚਿੱਟੇ ਹੋ ਕੇ ਬਾਹਰ ਨਿਕਲਦੇ। ਤਾਂ ਉਸ ਤੋਂ ਮੈਨੂੰ ਬੀਬੀ ਰਜਨੀ ਦੀ ਕਹਾਣੀ ਵੀ ਯਾਦ ਆ ਗਈ ਅਤੇ ਮੈਂ ਸੋਚਿਆ ਕਿ ਇੱਥੇ ਤਾਂ ਕਾਵਾਂ ਦੇ ਰੰਗ ਕਾਲੇ ਵੀ ਚਿੱਟੇ ਹੋ ਜਾਂਦੇ ਨੇ, ਫਿਰ ਮੇਰੀ ਬਿਮਾਰੀ ਦਾ ਵੀ ਹੱਲ ਇੱਥੇ ਹੀ ਹੋ ਜਾਊਗਾ। ਅਤੇ ਉਸ ਤੋਂ ਬਾਅਦ ਅਸੀਂ ਹਰ ਮਹੀਨੇ ਇੱਥੇ ਆਉਣਾ ਸ਼ੁਰੂ ਕਰ ਦਿੱਤਾ ਅਤੇ ਚਾਰ ਇਸ਼ਨਾਨ ਕਰਨ ਤੋਂ ਬਾਅਦ ਮੇਰਾ ਰੋਗ ਮੰਨੋ ਬਿਲਕੁਲ ਹੀ ਠੀਕ ਹੋ ਗਿਆ ਅਤੇ ਹੁਣ ਮੇਰੇ ਜੋ ਦਵਾਈ ਦੇ ਵਿੱਚ ਪੈਸੇ ਲੱਗਦੇ ਸੀ, ਉਹ ਵੀ ਘਰ ਦੀ ਬਰਕਤ ਦੇ ਵਿੱਚ ਲੱਗਣ ਲੱਗ ਪਏ ਅਤੇ ਮੇਰਾ ਸਾਰਾ ਕਰਜ਼ਾ ਵੀ ਕਦੋਂ ਉਤਰ ਗਿਆ, ਮੈਨੂੰ ਪਤਾ ਹੀ ਨਾ ਲੱਗਿਆ। ਅਤੇ ਧੰਨ ਗੁਰੂ ਰਾਮਦਾਸ ਜੀ 'ਤੇ ਮੇਰਾ ਅਜਿਹਾ ਵਿਸ਼ਵਾਸ ਬਣਿਆ ਜਿਸ ਨੇ ਮੇਰੀ ਸਾਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਨੇ ਜੋ ਵਿਸ਼ਵਾਸ ਤਾਂ ਕਰਦੇ ਨੇ ਪਰ ਮੰਨਦੇ ਨਹੀਂ। ਸਾਨੂੰ ਮੰਨਣਾ ਚਾਹੀਦਾ ਕਿ ਪਰਮਾਤਮਾ ਸਭ ਦੀਆਂ ਸੁਣਦਾ, ਬਸ ਲੋੜ ਹੁੰਦੀ ਹੈ ਸਾਡੇ ਵਿਸ਼ਵਾਸ ਦੀ। ਪਰ ਅਸੀਂ ਵਿਸ਼ਵਾਸ ਨਹੀਂ ਬਣਾਉਂਦੇ। ਪਰ ਜਿਸ ਦਿਨ ਅਸੀਂ ਵਿਸ਼ਵਾਸ ਬਣਾ ਲਿਆ ਅਤੇ ਉਸ ਪਰਮਾਤਮਾ ਦੇ ਲੜ ਲੱਗ ਗਏ ਤਾਂ ਸਾਡੀ ਜ਼ਿੰਦਗੀ ਬਦਲਣ ਦੇ ਵਿੱਚ ਸਮਾਂ ਨਹੀਂ ਲੱਗੇਗਾ। ਅਤੇ ਇਹ ਉਹ ਸਮਾਂ ਸੀ ਜਿਸ ਬਾਰੇ ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ। ਹੁਣ ਮੇਰਾ ਕੰਮਕਾਰ ਵੀ ਇੱਥੇ ਇੰਨਾ ਵਧੀਆ ਚੱਲਦਾ ਕਿ ਮੇਰੇ ਕੋਲ ਪੈਸੇ ਬਚ ਵੀ ਜਾਂਦੇ ਨੇ ਅਤੇ ਮੈਂ ਆਪਣੀ ਧੀ ਨੂੰ ਵੀ ਵਧੀਆ ਪੜ੍ਹਾਈ ਕਰਾਉਣਾ। ਇਸੇ ਕਰਕੇ ਕਿਹਾ ਜਾਂਦਾ ਕਿ ਧੰਨ ਗੁਰੂ ਰਾਮਦਾਸ ਜੀ ਸਭ ਨੂੰ ਖੁਸ਼ੀਆਂ ਦਿੰਦੇ ਨੇ ਅਤੇ ਇਸੇ ਤਰ੍ਹਾਂ ਮੇਰੀ ਵੀ ਜ਼ਿੰਦਗੀ ਧੰਨ ਗੁਰੂ ਰਾਮਦਾਸ ਜੀ ਦੇ ਘਰ ਨੇ ਹੀ ਬਦਲ ਦਿੱਤੀ। ਜੇਕਰ ਤੁਹਾਨੂੰ ਵੀ ਇਹ ਸੱਚ ਲੱਗਦਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ 'ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ ਅਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਾਇਓ। ਧੰਨਵਾਦ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।